ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਚੈਨਲ Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਗਰਮੀ ਜਿਹੜੀ ਹੋ ਰਹੀ ਹੈ ਜੀ ਪੂਰੀ, ਵੀ ਮੀਂਹ ਵੀ ਪਈ ਜਾਂਦਾ, ਮੀਂਹ ਪੈਣ ਦੇ ਨਾਲ ਥੋੜ੍ਹੀ ਬਹੁਤੀ ਰਾਹਤ ਮਿਲੀ ਜਾਂਦੀ ਹੈ। ਚਲੋ ਦਿਨ ਵੀ ਆ ਗਰਮੀ ਦੇ, ਵੀ ਗਰਮੀ ਪੈਣੀ ਵੀ ਜ਼ਰੂਰੀ ਹੈ। ਫਸਲਾਂ ਤੁਹਾਨੂੰ ਪਤਾ ਜਿੱਕਣਾ ਮੱਕੀ ਆ, ਹੁਣ ਮੱਕੀ ਦੀ ਵੀ ਵਢਾਈ ਪੂਰੀ ਚੱਲ ਰਹੀ ਹੈ। ਅਤੇ ਬੈਠੇ ਜੀ ਆਪਾਂ ਆਪਣੇ ਘਰ ਦੇ ਵਿੱਚ, ਪਰਮਾ ਜੀ ਜਿਹੜਾ ਜਾ ਰਿਹਾ ਟਿਊਸ਼ਨ। ਵੀ ਵੀਡੀਓ ਬਣਾਉਣ ਦਾ ਹੀ ਮਕਸਦ ਤੁਹਾਨੂੰ ਮੈਂ ਦੱਸ ਦਿੰਦਾ ਵੀ ਪਰਮ ਦੀ ਮੰਮੀ ਗਈ ਵੀ ਉੱਧਰ ਮਹਿਕਰਾਂ ਦੇ, ਇਹਨੇ ਟਿਊਸ਼ਨ ਜਾਣਾ ਤਾਂ ਬਾਈ ਕਹਿੰਦੇ ਵੀ ਭੈਣਾਂ ਦਾ ਪਿਆਰ ਆ ਜਿਹੜਾ ਉਹ ਲੱਗੇ ਹੁੰਦਾ। ਵੀ ਜਸ਼ਨ ਨੇ ਦੇਖ ਲਓ ਕੱਪੜੇ ਵੀ ਪਾਏ ਇਹਦੇ ਅਤੇ ਚਾਹ ਵੀ ਬਣਾਈ, ਬੈਠੇ ਬੈਠੇ ਨੇ ਮੈਂ ਦੇਖ ਲਿਆ। ਚਲੋ ਵੀਰੋ, ਧੀਆਂ ਦਾ ਤਾਂ ਆਪਾਂ ਕਰਜ਼ਾ ਦੇ ਨਹੀਂ ਸਕਦੇ। ਸੋ ਬਾਕੀ ਚਲੋ ਕੈਮਰਾਮੈਨ ਜਿਸ ਨੇ ਬਣੀ ਵੀ ਹੈ ਉਹਦੇ ਨਾਲ ਵੀ ਮਿਲਾ ਦੇਣਾ ਤੁਹਾਨੂੰ, ਮਿਲਿਓ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ। ਹਾਂ ਬਈ, ਕਿੱਥੇ ਚੱਲਿਆ ਮੁੰਡਾ ਮੇਰਾ ਟਿਊਸ਼ਨ ਨੂੰ? ਲੈ ਲੋ ਬਾਈ, ਸੈਂਡਲ ਸੁੰਡਲ ਪਾ ਲਏ ਬੰਦੇ ਨੇ, ਹੋ ਗਿਆ ਆਪਣਾ ਤਿਆਰ, ਠੀਕ ਨੀ ਬਈ। ਆਹ ਬੈਗ ਹੈ ਇਹਦਾ, ਆਹ ਦੇਖੋ ਬਾਈ। ਲੈ ਦੇਤੀ ਚਾਹ ਜਸ਼ਨ।
ਹਾਂਜੀ।
ਤੈਨੂੰ ਵੇਖਣਾ ਪਤਾ ਲੱਗ ਗਿਆ ਵੀ ਮੰਮੀ ਘਰ ਨਹੀਂ ਹੈਗੀ, ਮੈਂ ਚਾਹ ਬਣਾ ਦੇਵਾਂ।
ਮੈਨੂੰ ਆਉਂਦੀ ਆ ਬਣਾਉਣੀ।
ਲੈ ਬਾਈ, ਜਸ਼ਨ ਬਣਾਉਂਦੀ ਹੈ ਅੱਗੇ ਵੀ ਚਾਹ, ਵਿੱਚ ਵਿੱਚ ਉਹਦੀ ਮੰਮੀ, ਪਰ ਬਾਈ ਮੈਂ ਤਾਂ ਹੈਰਾਨ ਰਹਿ ਗਿਆ।
ਹਾਂਜੀ।
ਦੇਖੋ ਲੈ, ਆਹ ਲਓ, ਸਵਾਦ ਹੈ ਬਾਈ?
ਹਾਂਜੀ।
ਨੂਣ ਠੀਕ ਹੈ? ਹੈਂ, ਠੀਕ ਹੈ ਨੂਣ? ਹਾਂ, ਮਿੱਠਾ। ਚੱਲ ਪੀ ਲੈ, ਪੀ ਲੈ, ਇਹਨੂੰ ਛੇੜਨਾ ਨਹੀਂ ਹੈਗਾ। ਜਸ਼ਨ ਬੈਗ ਦੇ ਵਿੱਚ ਦੇਖ ਲੈ ਤੇ
ਹਾਂਜੀ, ਮੈਂ ਦੇਖ ਲਿਆ ਸਾਰਾ ਕੁਝ।
ਸਮਾਨ ਓਕੇ ਆ?
ਹਾਂਜੀ, ਪਾਪਾ ਜੀ ਰੋਜ਼ ਦੀ ਰੋਜ਼ ਨਵੀਂ ਪੈਨਸਲ ਲੈ ਕੇ ਜਾਂਦਾ ਏ।
ਪਰਮ ਪੁੱਤ ਕਿਆ ਏ, ਇੰਨੀ ਤਾਂ ਤੂੰ ਲਿਖਾਈ ਕਰਦਾ ਨਹੀਂ, ਘੜੀ ਹੋ ਜਾਂਦਾ ਹਨਾ।
ਹਾਂਜੀ।
ਚੱਲ ਕੋਈ ਨਹੀਂ, ਚਾਹ ਪੀ ਲੈਣ ਦੇ। ਲੈ ਲੋ ਬਾਈ, ਆਹ ਹੈ ਭੈਣ ਭਾਈ ਦਾ ਪਿਆਰ, ਲੜਾਈ ਵੀ ਸਾਰਾ ਕੁਝ ਚੱਲਦਾ। ਤੇ ਪੂਰੇ ਬਾਈ ਚਾਰ ਵੱਜਣ ਨੂੰ ਪੰਜ ਸੱਤ ਮਿੰਟ ਰਹਿੰਦੇ ਆ। ਬਾਈ ਨੇ ਹੁਣ ਚਾਹ ਪੀ ਕੇ ਅਡਾਰੀ ਦੇਣੀ ਮਾਰ, ਮੂੰਹ ਤਾਂ ਸਾਫ਼ ਕਰ ਲਾੜੀ। ਇਹ ਆ ਚਲੋ ਠੀਕ ਹੈ।
ਹੂੰ, ਦੇਖ ਲਿਆ?
ਹੂੰ।
ਓਕੇ ਆ ਸਮਾਨ? ਲੈ ਬਈ, ਐਸ਼ਾ ਚੱਲ ਤੇਰਾ ਸਾਈਕਲ ਕਢਾ ਕੇ ਦੇਵਾਂ। ਲੋ ਬਾਈ, ਬੰਦਾ ਇਹ ਜਿਹੜਾ ਆਪਣਾ ਇਹ ਗ੍ਰੇਟ ਆ। ਲੋ ਠੀਕ ਨੀ, ਘਰ ਬਾਈ ਸਾਰੇ ਕੋਈ ਨਹੀਂ ਹੈਗਾ, ਇਹਦੀ ਮੰਮੀ ਉੱਧਰ ਲੰਘੀ ਵੀ ਵੀ ਬਾਹਰ ਵੀ ਧੁੱਪ ਆ ਜਿਹੜੀ ਉਹ ਘਟ ਚੁੱਕੀ ਹੈ। ਆ ਲੋ ਐਨ ਫੁੱਲ ਬਟਾ ਫੁੱਲ ਜਿਹੜੀ ਬਾਈ। ਆਹ ਦੇਖੋ ਬਾਈ, ਜਸ਼ਨ ਸਕੂਲ ਤੇ ਆਈ ਹੈ, ਆਪਣੇ ਬੂਟ ਆ ਜਿਹੜੇ ਜਸ਼ਨ ਤਾਂ ਧੁੱਪ 'ਚ ਸੁੱਕਣੇ ਪਾਏ ਵੇ, ਦੇਖ ਲਾ ਹਨਾ।
ਹਾਂਜੀ।
ਹੈਂ?
ਹਾਂਜੀ, ਮੈਂ ਚੱਕਦੀ ਹਾਂ, ਰੁਕ ਜਾ।
ਲੋ ਭਾਈ, ਜਸ਼ਨ ਨੇ ਬਾਈ ਗੱਡੀ ਵੀ ਉਹਦੀ ਕੱਢ ਕੇ ਦੇ ਦੇਣੀ ਜਸ਼ਨ। ਤੇ ਆ ਲੋ ਇੱਕ ਨਾ ਬਾਈ ਜਸ਼ਨ ਦਾ ਤਾਂ ਦੇਣਾ ਦੇ ਨਹੀਂ ਸਕਦੇ। ਉਹ ਦੇਖੋ ਬਾਈ, ਬੰਦਾ ਉਹ ਦੇਖਣ ਆ ਗਿਆ, ਲੈ ਵੀ ਚੱਲਿਆ ਬਮੂਲ ਜਦੇ ਦੇਖਣ ਆ ਗਿਆ। ਹੈਂ, ਕੱਢ ਲਿਆ ਗੱਡੀ ਨੂੰ। ਬੂਟਾਂ 'ਚ ਵੀ ਜਸ਼ਨ ਪਾਣੀ ਪੈਣਾ ਅੱਜ ਪੁੱਤ।
ਹਾਂਜੀ।
ਹੈਂ?
ਹਾਂਜੀ।
ਠੀਕ ਨੀ? ਇਹ ਆਹ ਲੈ ਬਾਈ ਕਿਆ।
ਦਰਵਾਜ਼ਾ।
ਲੋ ਬਾਈ, ਗੱਡੀ ਪਰ ਵੀ ਨਵੀਂ ਤਰਪਾਲ ਆ ਗਈ, ਪੁਰਾਣੀ ਆ ਜਿਹੜੀ ਖਰਾਬ ਹੋ ਚੁੱਕੀ ਸੀ। ਇੱਧਰ ਬਾਈ ਆਪਣਾ ਇਹ ਉਹ ਲੰਘ ਗਿਆ ਬਾਈ ਪੰਮੂ ਨਾਲੇ। ਉਹ ਦੇਖੋ ਘੇਰਦਾ ਪੰਮੂ ਨੂੰ। ਇਹ ਉਹ ਦੇਖੋ, ਚਲੋ ਆਹ ਦੇਖੋ ਬਾਈ, ਇਹ ਵੀ ਆਪਣਾ ਖੜਾ। ਹਾਂ ਬਾਈ, ਗਿਆ ਮਾਰ ਗਿਆ ਛਾਲ, ਦੇਖ ਲੈ ਫਟਾ ਦੀ ਫਟਾ ਨਾ।
ਹਾਂਜੀ। ਹਾਂਜੀ।
ਚਲ ਠੀਕ ਆ। ਇਸ ਨੂੰ ਬੂਟਿਆਂ 'ਚ ਵੀ ਪਾਣੀ ਪੈਣਾ ਪੁੱਤ ਅੱਜ ਦੁਬਾਰਾ ਹੁਣ।
ਹਾਂਜੀ।
ਠੀਕ ਨੀ? ਲੋ ਬਾਈ, ਸਾਰੇ ਕੰਮ ਓਕੇ ਆ ਹਨਾ।
ਹਾਂਜੀ।
ਨਾ ਬੂਟ ਤੇਰੇ ਰੋਜ਼ ਵੀ ਗਿੱਲੇ ਹੋ ਜਾਂਦੇ ਆ ਜਿਹੜੇ ਧੁੱਪ 'ਚ ਰੱਖ ਦਿੰਦੀ ਆ।
ਨਹੀਂ, ਉਹ ਅੱਜ ਪਾਣੀ ਗਿਰ ਗਿਆ ਤਾ।
ਹੂੰ
ਹਾਂ।
ਠੀਕ ਆ। ਚਲੋ ਬਾਈ, ਇਹ ਵੀ ਪੌੜੀ ਹੇਠਾਂ। ਬਾਕੀ ਮੌਸਮ ਬਾਈ ਬੱਦਲਵਾਈ ਹੈਗੀ ਹੈ ਬਈ, ਚੱਲੀ ਜਾਂਦਾ ਕੰਮ, ਠੀਕ ਨੀ? ਚਲੋ ਚੱਲ ਚੱਲ ਜਸ਼ਨ, ਮੈਨੂੰ ਵੀ ਲਿਆ ਦੇ ਪੁੱਤ ਚਾਹ।
ਹਾਂਜੀ।
ਠੀਕ ਨੀ? ਚਲੋ ਗਿਆ ਸਾਡਾ ਬੰਦਾ ਬਾਈ, ਆਪਣੀ ਮੰਮੀ ਨੂੰ ਮਿਲ ਕੇ ਜਾਵੇ ਖਾਣੀ। ਹਾਂ ਲਓ, ਉਹ ਹੋ ਗਈ ਜਸ਼ਨ ਅੰਦਰ ਨੂੰ ਚਾਹ ਲੈਣ ਬਾਈ। ਇੱਧਰ ਆਪਣਾ ਚੱਲਦਾ ਤਾਂ ਪੱਖਾ, ਇੱਧਰ ਬੈਠੇ ਤੇ ਇੱਧਰ ਬਾਈ ਅਮਨ ਪਿਆ ਏ। ਏਸੀ ਲਾਈ ਆਪਾਂ ਥੋੜ੍ਹਾ ਜਿਹਾ ਦਿਨ ਦੇ ਵਿੱਚ ਏਸੀ ਤੇ ਪਰਹੇਜ ਹੈ। ਲੈ ਪੁੱਤਰਾ ਲਿਆ ਫਿਰ ਲੈ ਬਾਈ। ਕਹਿਣਾ ਬਾਈ ਪੱਖਾ ਇੰਨੀ ਕੁ ਉਹਦੇ ਪਰ ਹੈ ਵੀ ਉੱਪਰ ਚਵਾਰੇ ਆ, ਇੰਨਾ ਹੈ ਵੀ ਠੰਡਾ ਮੌਸਮ ਤੇ ਨਹੀਂ ਚਵਾਰੇ ਆ ਵੀ ਉੱਪਰ ਤੇ ਠੰਡੇ ਆ ਕਮਰਿਆਂ ਦੇ ਵਿੱਚ। ਉਹ ਬਾਈ ਇੱਥੇ ਤੇ ਐਂ ਚਾਨਣ ਆਈ ਜਾਂਦਾ। ਲੈ ਬਾਈ ਆ ਗਈ ਜਸ਼ਨ ਮੇਰੀ ਵੀ। ਚੱਲ ਕਿੱਥੇ ਰੱਖ ਦੇ ਪੁੱਤ।
ਲਓ ਠੀਕ ਆ, ਓਕੇ, thank you.
ਹਾਂਜੀ, welcome.
ਚਲੋ ਬਾਈ ਖੇਤ 'ਚ ਜਾ ਕੇ ਮਿਲਦੇ ਆ, ਥੋੜਾ ਤੁਹਾਨੂੰ ਧਾਨਾ ਕਨੇ ਵੀ ਤੁਹਾਡਾ ਗੇੜਾ ਮਿਲਾ ਦੇਣਾ। ਲੋ ਬਾਈ ਪਹੁੰਚ ਗਏ ਪਿੰਡ ਵਾਲੀ ਮੋਟਰ ਪਰ। ਆ ਜਸਵੀਰ ਬਾਈ ਵਾਲੇ ਧਾਨ ਆ ਬਾਈ, ਇਹਨਾਂ 'ਚ ਵੀ ਅੱਜ ਰੇਹ ਪੈ ਚੁੱਕਿਆ। ਉਹ ਉੱਪਰ ਆਪਣੇ ਧਾਨ ਆ, ਤਿੰਨ ਕੁ ਦਿਨ ਦਾ ਫਰਕ ਹੈ ਇਹਨਾਂ ਧਾਨਾਂ ਦਾ ਵੀ। ਚਲੋ ਇਹਦੇ 'ਚ ਰੇਹ ਅੱਜ ਪੈ ਗਿਆ, ਉਹਦੇ 'ਚ ਤਿੰਨ ਚਾਰ ਦਿਨ ਪਹਿਲਾਂ ਪੈ ਗਿਆ ਜਿੱਕਣਾ ਲੱਗੇ ਵੇ, ਤੇ ਅੱਜ ਤੋਂ ਤਿੰਨ ਚਾਰ ਦਿਨ ਨੂੰ ਜਿਹੜੇ ਇਹ ਵੀ ਇੱਕਣੇ ਹੀ ਹੋ ਜਾਣੇ। ਸੋ ਇੱਕਣਾ ਹੀ ਅਲੱਗ-ਅਲੱਗ ਫਰਕ ਹੈ ਬਾਈ। ਆ ਵਿੱਕੀ ਬਾਈ ਹੋਰਾਂ ਦੇ ਆ ਗਏ, ਇਹ ਹੈ ਧਾਨਾਂ ਤੋਂ ਤਿੰਨ ਚਾਰ ਦਿਨ ਲੇਟ ਹੈ। ਸੋ ਜੀਰੀ ਬਹੁਤ ਵਧੀਆ ਬਾਈ। ਬਾਕੀ ਬਾਈ ਅੰਬ ਪਰ ਅੰਬੀਆਂ ਵੀ ਦੇਖ ਲਓ, ਲਓ ਸਾਰਾ ਹੀ ਅੰਬ ਬਾਈ ਜਿਹੜਾ ਪੱਕਿਆ ਪਿਆ ਏ, ਜਿਹਦਾ ਉਰੇ ਜੀ ਕਰਦਾ ਆਪਣਾ ਆ ਕੇ ਡੰਡਾ ਪਿਆ ਬਾਈ, ਉਹ ਦੇਖੋ ਕਿੱਡਾ ਲੰਬਾ ਵੀ ਆਪਣਾ। ਆਹ ਦੇਖੋ ਜਿਕਣਾ ਅੰਬੀ ਆ ਬਾਈ, ਜਿਹਦਾ ਜੀ ਕਰਦਾ ਆਪਣਾ ਬਾਈ ਤੋੜ ਕੇ ਖਾਈ ਜਾਂਦਾ। ਇੱਥੇ ਤੱਕ ਇੰਨਾ ਹੈ ਵੀ ਜੇ ਲੇਟ ਆਉਂਦੇ ਆ ਤਾਂ ਹੇਠਾਂ ਵੀ ਅੰਬੀਆਂ ਗਿਰੀਆਂ ਵੀ ਹੁੰਦੀਆਂ, ਵੀ ਉਹ ਆਪਣੀ ਚੱਕ ਕੇ ਵੀ ਖਾ ਸਕਦਾ। ਹੁਣ ਤਾਂ ਕੋਈ ਗੇੜਾ ਮਾਰ ਗਿਆ ਨਹੀਂ, ਮੈਂ ਤੁਹਾਨੂੰ ਹੁਣ ਵੀ ਦਿਖਾ ਦਿੰਦੀ ਵੀ ਕਿਤੇ ਨਾ ਕਿਤੇ ਅੰਬੀ ਹੈ ਜਿਹੜੀ ਉਹ ਗਿਰੀ ਵੀ ਹੁੰਦੀ ਹੈ। ਸੋ ਵੀ ਅੰਬ ਸਾਰੇ ਪੱਕੇ ਪਏ ਆ ਟੋਟਲੀ। ਚਲੋ ਰੁੱਤ ਆ ਬਾਈ ਇਹਨਾਂ ਦੀ। ਆ ਲਓ ਸਾਰੀ ਬਾਈ ਬਹੁਤ ਤਰ੍ਹਾਂ ਦੇ ਅੰਬ ਆ ਬਾਈ। ਇਹ ਆ ਅੰਬ ਨੇ ਅੰਬੀ ਹਰੀ ਹੋ ਰਹਿਣੀ ਹੈ ਪਰ ਪੱਕ ਜਾਣੀ, ਪਤਾ ਨਹੀਂ ਲੱਗਣਾ ਉਹਦਾ, ਗਿਰੇ ਤੇ ਹੀ ਪਤਾ ਲੱਗਣਾ। ਜਿੱਕਣਾ ਹੁਣ ਦੇਖੋ ਇਹ ਆ ਲਓ ਅੰਬ ਵੀ ਪੱਕੀ ਆ ਬਾਈ, ਇਹ ਬਸ ਗਿਰ ਗਈ ਪੱਕ ਕੇ। ਇਹ ਆ ਲਓ ਐਨ ਤੁਹਾਨੂੰ ਦੱਬੇ ਤੇ ਹੀ ਪਤਾ ਲੱਗਦਾ ਲੈ ਪੱਕੀ ਅੰਬੀ ਆ ਬਸ। ਇੱਕ ਨਾ ਵੀ ਇਹ ਅੰਬੀ ਦਾ ਹੁਣ ਦੇਖ ਲਓ ਕਿਆ ਕਹਿ ਸਕਦੇ ਆਪਾਂ ਵੀ ਹਰੀ ਆ ਇਹ। ਇਹ ਅੰਬ ਦੀਆਂ ਅੰਬੀਆਂ ਬਾਈ ਪੀਲੀਆਂ ਹੋ ਜਾਂਦੀਆਂ, ਉਧਰਲੇ ਅੰਬਾਂ ਦੀਆਂ ਵੀ ਇੱਕਣਾ ਹੀ ਅੰਬੇ ਜਿਹੜੀਆਂ। ਚਲੋ ਬਾਈ ਧੋ ਵੀ ਲੈਂਦੇ ਆ ਹੁਣ ਇਹਨੂੰ, ਐ ਜਿਹਦਾ ਜੀ ਕਰਦਾ ਚਿੱਤ ਕਰਦਾ ਉਹ ਰਾਇ ਤੇ ਆਪਣਾ ਬਾਈ ਫਲ ਖਾ ਲੈਂਦਾ। ਬਾਕੀ ਆਹ ਜਾਮਣਾ ਦੇਖ ਲਓ, ਕੱਚੀਆਂ ਵਿੱਚੇ ਪੱਕੀਆਂ ਬਾਈ ਗਿਰੀ ਜਾਂਦੀਆਂ। ਸੋ ਇੱਧਰਲੇ ਅੰਬਾਂ ਨੇ ਵੀ ਹੁਣ ਮੈਂ ਦਿਖਾਉਂਦਾ ਵੀ ਆਹ ਬਾਈ ਮਲਕੀਤ ਬਾਈ ਦਾ ਖੇਤ ਰਹਿ ਗਿਆ ਲੱਗਣ ਤੇ, ਇਹ ਵੀ ਲੱਗ ਜਾਣਾ। ਹੁਣ ਇਹ ਅੰਬ ਨੂੰ ਵੀ ਬਾਈ ਪਹਿਲਾਂ ਤੇ ਹੀ ਪੱਕਣ ਲੱਗੀਆਂ ਤੇ ਅੰਬੀਆਂ ਜਿਹੜੀਆਂ ਰਹਿ ਗਈਆਂ ਸਮਝ ਲਓ ਵੀ ਉਹ ਪੱਕੀਆਂ ਹੀ ਆ। ਦੇਖਣਾ ਇਹ ਵਿੱਚ ਵਿੱਚ ਬਹੁਤ ਅੰਬੀਆਂ ਜਿਹੜੀਆਂ ਨੇੜੇ ਹੀ ਨੇੜੇ ਪੱਕ ਜਾਂਦੀਆਂ। ਸੋ ਜਿਹਦਾ ਜੀ ਕਰਦਾ ਆਪਣਾ ਖਾਈ ਚੱਲੋ। ਆ ਲੈ ਆਹ ਦੇਖੋ ਲੈ ਕਿਹੜੇ ਹਿਸਾਬ ਨਾਲ ਅੰਬੀ ਆ, ਲੈ ਫਲਿਆ ਪਿਆ ਨਾਲੇ ਬਾਈ ਧਰਤੀ ਪਰੇ ਆ। ਜਿੱਥੇ ਤੱਕ ਮੈਨੂੰ ਲੱਗਦਾ ਵੀ ਆ ਵੀ ਪੱਕੀ ਹੋ ਅੰਬੀ। ਹਾਂ ਗੱਦਰ ਜੀ ਹੋ ਗਈ ਬਾਈ, ਲੈ ਐਨ ਰੂਪ ਧਾਰ ਗਿਆ ਗੱਦਰ ਜੀ ਦਾ। ਇਹ ਆ ਲਓ ਗੱਦਰ ਜੀਆਂ ਹੋ ਗਈਆਂ, ਇਹ ਤਾਂ ਬਾਈ ਧਰਤੀ ਪਰਿਆ ਲੱਗੀਆਂ ਵੀਆਂ। ਸੋ ਫਲ ਆ ਜਿਹੜੇ ਇਹ ਆਹ ਦੇਖੋ, ਇਹ ਅਨਾਰ ਆ ਜਿਹੜਾ ਉਹ ਵੀ ਹੋ ਰਿਹਾ, ਬਾਕੀ ਚੱਲੀ ਜਾਂਦਾ ਕੰਮ। ਹਾਂ ਵੀ ਜੱਗੇ, ਜੱਗੇ ਨੂੰ ਮਿਲਾਉਂਦਾ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਮਨਾ
ਅਮਨਾ ਕਰ ਲੈ ਫੋਨ, ਸੁੱਤਾ ਪਿਆ ਦਾ।
ਚੱਕਦਾ ਨਹੀਂ ਪਰ
ਹੂੰ
ਬੱਦਲ ਦੋ ਵਾਰ ਆ ਲਿਆ, ਚੜ ਲਿਆ।
ਦੋ ਗੱਲਾਂ ਪੂਰਾ ਐਨ
ਲਾਈਨਮੈਨ ਕਿੱਧਰ ਫਿਰਦਾ?
ਲਾਈਨਮੈਨ। ਹਾਂ ਉਹ ਸਾਹਮਣੇ ਖੜਾ, ਪਤਾ ਨਹੀਂ ਕਿਆ ਕਰਨਾ ਹੈ। ਲੋ ਬਾਈ ਇੱਧਰ ਵਾਲੇ ਧਾਨ ਆਪਣੇ ਉਹ ਸਾਹਮਣੇ ਬਾਈ ਪੂਰੀ ਖੜ ਗਿਆ ਆ ਕੇ, ਠੀਕ ਨੀ। ਆ ਗਏ ਬਾਈ ਆਪਣੇ ਸਾਹਮਣੇ ਧਾਨ ਜਿਹੜੇ ਸਭ ਤੋਂ ਬਾਅਦ ਖੱਤੀ ਪਨੀਰੀ ਵਾਲੀ ਆ। ਇਹ ਵੀ ਬਾਈ ਪੂਰੇ ਧਾਨ ਫੁੱਲ ਬਟਾ ਫੁੱਲ ਵਧੀਆ ਹੁੰਦੇ ਜਾਂਦੇ ਆ। ਲੋ ਚਾਰਾਂ ਸਾਈਡ ਲੱਗੇ ਹੋਏ ਆ। ਬੱਦਲ ਹੁਣ ਦੁਬਾਰਾ ਫੇਰ ਹੋ ਗਿਆ। ਆ ਲੋ ਬਾਈ, ਆ ਲੋ ਆ ਜਿਹੜੇ ਇੱਕ ਨਾ ਪਹਿਲਾਂ ਲੱਗੇ ਵੇ ਰਾਜੂ ਬਾਈ ਦੇ ਧਾਨ ਵੀ ਉਹ ਬੂਝਾ ਜ਼ਿਆਦਾ ਕਰ ਗਏ। ਚਲੋ ਬਾਕੀ ਕੰਮ ਹੀ ਚੱਲੀ ਜਾਂਦੇ ਆ ਵੀ ਮਹਾਰਾਜ ਦੀ ਕਿਰਪਾ ਦੇ ਨਾਲ। ਸਾਰੀਆਂ ਚੀਜ਼ਾਂ ਬਾਈ ਮੋਟਰ ਪਰ ਆ, ਜਾਮਣ ਲੋ ਜਿਹਨੇ ਜਿਹੜੀ ਚੀਜ਼ ਖਾਣੀ ਆ ਲੋ, ਬੇਲਾ ਬੂਲਾ ਬਾਈ ਕਿਸੇ ਚੀਜ਼ ਦਾ। ਲੋ ਬਾਈ ਮੈਕ ਵੀ ਪਹੁੰਚ ਗਿਆ ਮੋਟਰ ਪਰ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ ਗੱਭਰੂਆ ਜੀਰੀ
ਹਾਂਜੀ, ਅੱਜ ਰੇ ਬਾਤ ਅੱਜੇ ਤਾਂ ਲੱਗਦੇ ਕਿਸੇ।
ਅੱਜੇ ਧਾਨ ਲੱਗਦੇ ਆ ਵੀ ਬਣ ਗਏ।
ਹਾਂਜੀ,
ਕੱਲ ਡੈਡੀ ਨੂੰ ਮਿਲ ਕੇ ਆਇਆ ਕਿੱਕਣਾ।
ਠੀਕ ਠਾਕ ਹੈ।
ਹਾਂ
ਹਾਂਜੀ
ਜਿੰਦਾ ਲੈ ਗਿਆ ਤੂੰ।
ਪੁੱਛਦਾ ਤਾਂ ਪੁੱਛਦਾ ਤਾਂ ਜੀਰੀ ਜੂਰੀ ਦਾ ਖੇਤਾਂ ਦਾ।
ਹਾਂਜੀ। ਜੀਰੀ ਦਾ ਪੁੱਛ ਰਿਹਾ ਮੈਂ, ਜੀਰੀ ਲਾਤੀ ਤਾਂ ਸਾਰੇ, ਮੈਂ ਕੱਲ੍ਹ ਨੂੰ ਰੇਹ ਪਾਉਣਾ।
ਹਾਂ ਹੂੰ
ਹਾਂਜੀ, ਤੇ ਉੱਧਰ ਪੁੱਛ ਰਹੇ ਤੇ ਮੈਂ ਕਿਹਾ ਉੱਧਰ ਸਾਰੇ ਵਿੱਚ ਨੇ ਬਾਹ ਤੇ ਆਏ ਹੋ, ਤੇ ਮੈਂ ਉੱਧਰ ਵੀ ਰੇਹ ਖੰਡਾ ਦੇਣਾ ਇੱਕ।
ਹੂੰ ਉਧਰ ਅੱਜ ਰਿਕੂ ਸਪਰੇਅ ਕਰਿਆ ਬਹੀ ਚ।
ਕਰਤੀ।
ਹਾਂ
ਬਸ ਠੀਕ ਹੈ, ਮੈਂ ਰੇਹ ਵੀ ਪਾ ਦੇਣਾ ਫਿਰ।
ਇੱਕ ਉਹ ਮਸ਼ੀਨ ਜੀ ਪੁੱਛਦਾ ਤਾ ਕਿੱਥੇ ਆ ਦੂਈ ਉਹ
ਉਹ ਮਿਲੀ ਨਹੀਂ ਕਿਸੇ, ਪਤਾ ਨਹੀਂ ਕਿਸੇ ਕੋਲ ਚਲੀ ਗਈ।
ਕਿਹੜੀ?
ਉਹ ਖੱਬਲ ਵੱਢਣ ਵਾਲੀ।
ਘਾਹ ਵੱਢਣੇ ਵਾਲੀ।
ਦੀਪਾ ਦੀਪਾ ਪਤਾ ਨਹੀਂ ਕਿਹਦੇ ਕੋਲ ਕਹਿੰਦਾ ਤਾ, ਐਂ ਕਹਿੰਦਾ ਤਾ।
ਹਾਂ, ਮਿਲੀ ਨਹੀਂ ਹੈ।
ਮੈਨੂੰ ਸਵੇਰੇ ਮਿਲਿਆ, ਉਹ ਕਹਿੰਦਾ ਮੈਂ ਸਪਰੇਅ ਕਰਕੇ ਆਇਆ।
ਅੱਛਾ ਜੀ।
ਹੁਣ ਆਪਾਂ ਬੂਟਿਆਂ 'ਚ ਕਰਾ ਦਈਏ ਆਪਣੀ ਰਾਉਂਡ ਅਪ, ਠੀਕ ਨੀ।
ਹੂੰ। ਖੱਬਲੇ ਐਡੇ ਐਡੇ ਤਾਂ ਖੱਬਲ ਹੋ ਗਿਆ ਉੱਥੇ, ਚੂਹਿਆਂ ਨੇ ਖੱਡਾ ਪਾਤੀ।
ਹੂੰ
ਮੈਂ ਚੂਹੇ ਮਾਰਨੇ ਦਵਾਈ ਪਾ ਦਿੰਦੇ ਆ, ਉਹ ਕਹਿੰਦੇ ਸਮੈਲ ਆਉਣ ਲੱਗ ਜਾਣੀ।
ਹੂੰ ਤੇਰਾ ਉਹਦੇ ਵਿੱਚ ਪਾਰਕ 'ਚ।
ਹਾਂ, ਮਿੱਟੀ ਉਹ ਮਿੱਟੀ ਕਰਤੀ ਉਹਨਾਂ ਨੇ।
ਸਹੀ ਗੱਲ ਆ। ਚਲੋ ਬਾਈ ਠੀਕ ਤਾਂ ਡੈਡੀ Okay.
ਡੈਡੀ ਠੀਕ ਹੈ ਨਾ? Okay report. ਹਾਂਜੀ ਹਾਂਜੀ।
ਚਲੋ ਬਾਈ ਠੀਕ ਹੈ, ਚਾਹੀਦਾ ਬਾਈ, ਬਾਕੀ ਕੰਮ ਚੱਲੀ ਜਾਂਦੇ ਆ ਬਾਈ।